ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ ਤੁਹਾਡਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਅੱਜ ਬਤਾਊਂ ਬਣਾਉਣ ਲੱਗੇ ਹਾਂ ਆਪਾਂ, ਬਤਾਊਂ ਭਰ ਕੇ, ਕਿਉਂਕਿ ਆਪਣੇ ਉਧਰ ਹਵੇਲੀ ਦੇ ਵਿੱਚ ਬਤਾਊਂ ਹਰੇ ਵਾ, ਇਸ ਕਰਕੇ ਆਪਾਂ ਬਤਾਊਂ ਲੱਗੇ ਆ ਬਣਾਉਣ। ਕੁਛ ਤੇ ਬਤਾਊਂ ਲਏ ਆਪਾਂ ਭਰ, ਕੁਛ ਰਹਿ ਗਏ ਆ ਭਰਨ ਵਾਲੇ। ਤੇ ਇੱਧਰ ਕੱਟ ਵੱਢ, ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਹੀ ਵਲੌਗ ਦਿਖਾਵਾਂਗੇ। ਬਤਾਊਂ ਭਰ ਕੇ ਮੁੜ ਕੇ ਤਲਦੇ ਆ ਇਹਨਾਂ ਨੂੰ। ਬਤਾਊਂ ਲਏ ਆ ਭਰ ਤੇ ਹੁਣ ਆਪਾਂ ਪਾਈਏ ਕੜਾਹੀ ਦੇ ਵਿੱਚ ਤੇਲ। ਤੇਲ ਪਾ ਕੇ ਤੇ ਫਿਰ ਤੇਲ ਥੋੜ੍ਹਾ ਜਿਹਾ ਸੜ ਜਾਏਗਾ ਤੇ ਫਿਰ ਪਾਵਾਂਗੇ ਆਪਾਂ ਬਤਾਊਂ। ਕੜਾਹੀ ਵਿੱਚ ਦਿੱਤਾ ਤੇਲ ਪਾ, ਤੇਲ ਗਰਮ ਹੋਣ ਦੀ ਵੇਟ ਕਰਦੇ ਹਾਂ। ਜਦੋਂ ਤੇਲ ਗਰਮ ਹੋ ਗਿਆ, ਫਿਰ ਉਸ ਵਿੱਚ ਬਤਾਊਂ ਪਾ ਦੇਵਾਂਗੇ ਤੇ ਬਤਾਊਂ ਲਏ ਆ ਭਰ। ਤੇਲ ਗਰਮ ਹੋਣ ਦੀ ਵੇਟ। ਤੇਲ ਹੋ ਗਿਆ ਵਾ ਗਰਮ। ਹੁਣ ਆਪਾਂ ਤੇਲ 'ਚ ਛੱਡ ਦਿੰਦੇ ਹਾਂ ਬਤਾਊਆਂ ਨੂੰ ਇੱਕ ਇੱਕ ਕਰਕੇ। ਤੇਲ 'ਚ ਬਤਾਊਂ ਪੈਂਦਿਆਂ ਸਾਰ ਹੀ ਸਮੈਲ ਬਹੁਤ ਸੋਹਣੀ ਆਉਣ ਡਈ ਆ। ਸੁੱਕੀ ਲੂਣ ਮਿਰਚ ਭਰੀ ਹੈ, ਗੰਢੇ ਵਾਲੀ ਲੂਣ ਮਿਰਚ ਨਹੀਂ ਭਰੀ, ਕਿਉਂਕਿ ਗੰਢੇ ਵਾਲੀ ਲੂਣ ਮਿਰਚ ਨੂੰ ਸੇਕਾ ਨਹੀਂ ਲੱਗਦਾ, ਉਹ ਲੂਣ ਮਿਰਚ ਕੱਚੀ ਰਹਿ ਜਾਂਦੀ ਹੈ ਤੇ ਫਿਰ ਇਸ ਕਰਕੇ ਚੰਗੇ ਨਹੀਂ ਲੱਗਦੇ ਬਤਾਊਂ। ਫਿਰ ਛਿੱਲ ਨੂੰ ਜਿਹੜਾ ਸੇਕਾ ਲੱਗ ਜਾਂਦਾ ਵਾ ਤੇ ਜਿਹੜਾ ਵਿੱਚ ਮਸਾਲਾ ਭਰਿਆ ਹੁੰਦਾ ਗੰਢੇ ਵਾਲਾ, ਉਹਨੂੰ ਤੇ ਸੇਕਾ ਲੱਗਦਾ ਨਹੀਂ ਹੈ, ਫਿਰ ਉਹ ਨਹੀਂ ਜੀਅ ਕਰਦਾ ਖਾਣ ਨੂੰ। ਸੁੱਕੀ ਲੂਣ ਮਿਰਚ ਨਾਲ ਵਧੀਆ ਲੱਗਦਾ ਵਾ, ਬਣਦੇ ਵੀ ਸਵਾਦ ਆ। ਵੇਖੋ, ਕਿਸੇ ਥਾਂ ਤੇ ਬਰਾਊਨ ਹੋ ਵੀ ਗਏ ਆ। ਕੈਮਰੇ ਤੇ ਭਾਫ ਆ ਗਈ ਆ ਬਤਾਊਆਂ ਦੀ।
ਕੁਛ ਤੇ ਬਤਾਊਂ ਬਹੁਤ ਸੋਹਣੇ ਬਰਾਊਨ ਹੋ ਗਏ ਆ ਤੇ ਹੁਣ ਇਹਨਾਂ ਨੂੰ ਕਰ ਦਿੰਦੇ ਆ ਥੱਲ ਪਥੱਲ। ਤੇਲ ਤੇ ਬਹੁਤ ਜ਼ਿਆਦਾ ਘੱਟ ਲੈਂਦੇ ਅੱਜ, ਪਰ ਮੈਂ ਵਧੇਰੇ ਤੇਲ ਪਾਇਆ ਕਿਉਂਕਿ ਇਹ ਰੜ੍ਹਦੇ ਜ਼ਿਆਦੇ ਆ ਤੇ ਫਿਰ ਖਾਣ ਦੇ ਵਿੱਚ ਜ਼ਿਆਦੇ ਰੜੇ ਵੀ ਨਹੀਂ ਚੰਗੇ ਜਿਹੇ ਲੱਗਦੇ। ਤੇ ਬਣਨ ਲੱਗਿਆ ਇਹਨਾਂ ਨੂੰ ਕੁਛ ਹੀ ਟਾਈਮ ਲੱਗਦਾ ਵਾ, ਜ਼ਿਆਦਾ ਨਹੀਂ ਕੁਛ ਟਾਈਮ ਲੱਗਦਾ ਵੀ ਇਹ ਬੜਾ ਚਿਰ ਧਰ ਛੱਡੀ ਦੇ ਤਲਦੇ ਰਹਿਣ ਵਿੱਚ। ਉਹ ਬਰਾਊਨ ਤੇ ਹੋ ਵੀ ਗਏ ਆ। ਹੋ ਸਕਿਆ ਤੇ ਕੁਛ ਨਾਲ ਭਿੰਡੀ ਵੀ ਬਣਾਵਾਂਗੇ ਜ਼ਰੂਰ। ਭਿੰਡੀ ਰੱਖੀ ਹੋਈ ਆ ਧੋ ਕੇ। ਬਤਾਊਂ ਬਣਾਉਣ ਤੋਂ ਬਾਅਦ ਫਿਰ ਭਿੰਡੀ ਥੋੜ੍ਹੀ ਜਿਹੀ ਬਣਾ ਲਾਂਗੇ। ਵਲੌਗ ਦੇ ਨਾਲ ਬਣੇ ਰਹੋ। ਬਤਾਊਂ ਤੇ ਬਹੁਤ ਜਲਦੀ ਬਣ ਗਏ। ਲਓ ਜੀ, ਬਤਾਊਂ ਤੇ ਗਏ ਆ ਬਣ ਤੇ ਬਤਾਊਂ ਨੂੰ ਵੱਖਰੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ ਤੇ ਆਹ ਥੋੜ੍ਹੀ ਜਿਹੀ ਭਿੰਡੀ ਨਾਲ ਫਰਾਈ ਕਰ ਲੈਂਦੇ ਆ। ਇਸੇ ਤੜਕੇ 'ਚ ਹੀ ਫਰਾਈ ਕਰ ਲੈਂਦੇ ਆ ਕਿਉਂਕਿ ਮਸਾਲਾ ਕਾਫੀ ਵਿੱਚ ਪਿਆ ਤੇਲ ਦੇ। ਬਤਾਊਂ ਵੱਖਰੇ ਭਾਂਡੇ 'ਚ ਕੱਢ ਕੇ ਰੱਖ ਲੈਂਦੇ ਆ ਤੇ ਨਾਲ ਹੀ ਭਿੰਡੀ ਪਾ ਦਿੰਦੇ ਆ। ਬਤਾਊਂ ਲਏ ਆ ਕੱਢ ਤੇ ਇਸੇ ਤੜਕੇ ਦੇ ਵਿੱਚ ਆਪਾਂ ਹੁਣ ਭਿੰਡੀ ਦਿੰਦੇ ਆ ਪਾ। ਤੇ ਬਾਕੀ ਦੀ ਲੂਣ ਮਿਰਚ ਉੱਥੇ ਪਈ ਆ ਆਪਣੇ ਕੋਲ, ਉਹ ਉੱਤੇ ਪਾ ਦਿੰਦੇ ਇਹਦੇ ਨਾਲ। ਇੰਨੇ 'ਚ ਆਪਣੀ ਭਿੰਡੀ ਵਧੀਆ ਫਰਾਈ ਹੋ ਜਾਣੀ ਹੈ। ਭਿੰਡੀ ਵੀ ਬਣ ਕੇ ਤਿਆਰ ਹੋ ਗਈ ਆ ਤੇ ਹਵੇਲੀ ਵਿੱਚ ਆਪਾਂ ਤੰਦੂਰ ਆਏ ਆ ਤਾ ਤੇ ਅੱਜ ਫਿਰ ਤੰਦੂਰੇ ਲਾਹ ਲੈਂਦੇ ਫੁਲਕੇ। ਭਿੰਡੀ ਬਣ ਗਈ ਆ, ਬਸ ਥੋੜ੍ਹਾ ਜਿਹਾ ਸੇਕਾ ਹੋ ਰਿਹਾ। ਇੱਧਰ ਆਪਾਂ ਆਟਾ ਗੁੰਨ ਲੈਂਦੇ। ਤੰਦੂਰ ਲਿਆ ਤਾ, ਹੁਣ ਬਣਾਵਾਂਗੇ ਤੰਦੂਰੀ ਫੁਲਕੇ।
ਕਰਿਆ ਜਾਂਦਾ ਤੇ ਕਰਦੇ ਕਰਦੇ ਕੰਮ ਵਾਹਿਗੁਰੂ ਤੇ ਕਹਿੰਦੇ ਹੀ ਆ।
ਲਓ ਜੀ, ਸਾਡੀਆਂ ਲੱਗ ਗਈਆਂ ਤੰਦੂਰੀ ਰੋਟੀਆਂ। ਅਸੀਂ ਵੀ ਖਾਂਦੇ ਆਂ, ਤੁਹਾਨੂੰ ਵੀ ਖਵਾਉਂਦੇ ਆਂ।
ਆਹੋ, ਕਰਾਰੀਆਂ।
ਕਰਾਰੀਆਂ ਕਰਾਰੀਆਂ। ਨਾਲ ਭਿੰਡੀ ਤੇ ਨਾਲ ਆਲੂ ਬਤਾਊਂ ਕੱਲੇ ਭਰ ਕੇ ਬਣਾਏ ਆ।
ਵਿੱਚ ਪੇਟੀ ਦੇ ਸੁੱਟਣਾ ਸੀ, ਭੇਜੇ ਨਾਲ ਲੈ ਲਾ ਨਾ, ਕੰਬਲ ਘੱਲਣਾ।
ਉਹ ਅਗਲੇ ਕੋਠੇ ਤੇ ਬੈਠੇ ਤੇ ਮਾਮੀ ਉਹ ਕਹਿੰਦੇ ਐਵੇਂ ਨਾ।
ਪੋਤੇ ਇੱਕ ਤਾਂ ਗੰਢਰੀ ਆ, ਕੰਬਲ ਕੱਢ ਕੇ ਬਾਹਰ ਰੱਖਣਾ ਤੈਨੂੰ ਵਿੱਚ।
ਕੀ ਆਂਹਦੇ ਸਾਰਿਆਂ ਨੇ?
ਕੰਬਲ ਮੈਂ ਨਹੀਂ ਕਿ ਮੈਂ।